ਇੱਕ ਕਹਾਵਤ ਤੁਸੀਂ ਸੁਣੀ ਹੋਵੇਗੀ, "ਉਲਟਾ ਚੋਰ ਕੋਤਵਾਲ ਕੋ ਡਾਂਟੇ।" ਜੀ ਹਾਂ, ਇਹ ਕਹਾਵਤ ਸੱਚ ਕਰ ਦਿਖਾਈ ਹੈ ਨਵਨੀਤ ਚਤੁਰਵੇਦੀ ਨੇ। ਇਹਨਾਂ ਨੇ ਕਿ ਪੰਜਾਬ ਦੇ ਵਿੱਚ ਰਾਜ ਸਭਾ ਦੀ ਜਿਹੜੀ ਇੱਕ ਸੀਟ ਲਈ ਚੋਣ ਹੋਣੀ ਹੈ, ਉਸ ਦੇ ਲਈ ਪਰਚਾ ਭਰਿਆ ਸੀ। ਪਹਿਲਾਂ ਉਹ ਜਦੋਂ ਪਰਚਾ ਭਰਨ ਆਏ ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਦੇ ਨਾਂ ਲਿਖ ਕੇ ਦੇ ਦਿੱਤੇ। ਉਹਨਾਂ ਦਾ ਪਰਚਾ ਲੈਣ ਦੇ ਸਮੇਂ ਰਿਟਰਨਿੰਗ ਅਫਸਰ ਨੇ ਉਦੋਂ ਹੀ ਉਹਨਾਂ ਨੂੰ ਕਿਹਾ ਸੀ ਕਿ ਨਾਂ ਦੇ ਨਾਲ ਕੰਮ ਨਹੀਂ ਚੱਲੇਗਾ, ਉਹਦੇ ਉੱਤੇ ਬਕਾਇਦਾ ਸਾਈਨ ਹੋਣੇ ਚਾਹੀਦੇ ਸੀ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਪਰਚਾ ਰੱਖ ਲਓ, ਮੈਂ ਤੁਹਾਨੂੰ ਫੇਰ ਇੱਕ ਨਵਾਂ ਪਰਚਾ ਬਾਅਦ ਚ ਦੇ ਦਾਂਗਾ। ਸੋ ਇਹ ਪਰਚੇ ਦੀ ਹੁਣ ਜਦੋਂ ਸਕਰੂਟਨਿੰਗ ਹੋਣੀ ਸੀ ਤੇ ਉਸ ਤੋਂ ਪਹਿਲਾਂ ਹੀ ਚਤੁਰਵੇਦੀ ਸਾਹਿਬ ਇੱਕ ਹੋਰ ਪਰਚਾ ਲੈ ਕੇ ਆ ਗਏ, ਜਿਸ ਦੇ ਵਿੱਚ 10 ਐਮਐਲਏਜ਼ ਦੇ ਸਾਈਨ ਕੀਤੇ ਹੋਏ ਸੀਗੇ। ਜਦੋਂ ਇਹ ਐਮਐਲਏਜ਼ ਦੇ ਸਾਈਨ ਦੀ ਖਬਰ ਚੱਲੀ, ਜਿਹੜੇ ਨਾਂ ਹੈ ਉਹ ਮੀਡੀਆ ਸਾਹਮਣੇ ਆਏ, ਤੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਵਿਧਾਇਕਾਂ ਦੇ ਉਹ ਸਾਈਨ ਕੀਤੇ ਹੋਏ ਸੀ, ਉਹਨਾਂ ਵਿੱਚੋਂ ਕੁਝ ਨੇ ਇਨਕਾਰ ਕੀਤਾ ਕਿ ਇਹਨਾਂ ਦੇ ਸਾਈਨ ਨਹੀਂ ਹੈ, ਔਰ ਕੁਝ ਨੇ ਇਹਨਾਂ ਤੋਂ ਵੀ ਅਗਾਂਹ ਜਾਂਦਿਆਂ ਚਤੁਰਵੇਦੀ ਦੇ ਖਿਲਾਫ FIR ਦਰਜ ਕਰਾ ਦਿੱਤੀ। ਇਸ ਦੇ ਵਿੱਚ ਰੋਪੜ ਦੇ ਵਿੱਚ FIR Dinesh Chadha ਵੱਲੋਂ ਕੀਤੀ ਗਈ, ਇਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਕੀਤੀ ਗਈ ਪਰਾਸ਼ਰ ਪੱਪੀ ਵੱਲੋਂ, ਤੇ ਮੋਗਾ ਦੇ ਵਿੱਚ ਕੀਤੀ ਗਈ ਹੈ, ਤੇ ਕੁੰਵਰ ਵਿਜੇ ਪ੍ਰਤਾਪ ਹੋਣਾਂ ਨੇ ਵੀ ਇਨਕਾਰ ਕੀਤਾ ਹੈ। ਸੋ ਇਸ ਘਟਨਾ ਤੋਂ ਬਾਅਦ ਕੀ ਹੋਇਆ ਹੈ ਕਿ ਜਦੋਂ ਇਹ ਜਾਂਚ ਚੱਲ ਰਹੀ ਸੀਗੀ ਸਾਰੇ ਮਾਮਲੇ ਦੀ, ਤਾਂ ਨਵੀਨ ਚਤੁਰਵੇਦੀ ਨੇ ਜਿਹੜੇ ਕੁਝ ਵਿਧਾਇਕ ਉੱਥੇ ਪਹੁੰਚੇ ਸੀ, ਉਹਨਾਂ ਦੇ ਸਾਹਮਣੇ ਕਿਹਾ ਕਿ ਇਹ ਵਿਧਾਇਕ ਜਿਹੜੇ ਨੇ ਉਹ ਦਬਾਅ ਹੇਠ ਆ ਕੇ ਹੁਣ ਮੁੱਕਰ ਗਏ ਨੇ। ਪਰ ਇਸੇ ਸਾਰੇ ਘਟਨਾਕ੍ਰਮ ਦੇ ਦੌਰਾਨ ਰੋਪੜ, ਲੁਧਿਆਣਾ ਔਰ ਮੋਗਾ ਦੀ ਜਿਹੜੀ ਪੁਲਿਸ ਹੈ, ਉਹ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਦੇ ਲਈ ਚੰਡੀਗੜ੍ਹ ਵਿਧਾਨ ਸਭਾ ਪਹੁੰਚ ਜਾਂਦੀ ਹੈ। ਪਰ ਜਿਸ ਸਮੇਂ ਉਹ ਪਹੁੰਚਦੀ ਹੈ, ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਜਿਹੜੀ ਹੈ ਉਹ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾ ਲੈਂਦੀ ਹੈ। ਤੇ ਇੰਟਰਸਟਿੰਗ ਗੱਲ ਇਹ ਹੈ ਕਿ ਡੀਜੀਪੀ, ਚੰਡੀਗੜ੍ਹ ਦੇ ਜਿਹੜੇ ਡੀਜੀਪੀ ਹੈ, ਉਹਨਾਂ ਦੀ ਲਾਲ ਬੱਤੀ ਵਾਲੀ ਗੱਡੀ, ਉਹਨਾਂ ਦੇ ਨਾਂ ਤੇ ਜਿਹੜੀ ਲਾਲ ਬੱਤੀ ਵਾਲੀ ਗੱਡੀ ਹੈ, ਉਸ ਦੇ ਵਿੱਚ ਬਿਠਾ ਕੇ ਚਤੁਰਵੇਦੀ ਨੂੰ ਲਿਜਾਇਆ ਜਾਂਦਾ। ਰਸਤੇ ਦੇ ਵਿੱਚ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਵਿੱਚ ਇੱਕ ਤਰ੍ਹਾਂ ਦੀ ਝੜਪ ਵੀ ਹੁੰਦੀ ਹੈ, ਪਰ ਚੰਡੀਗੜ੍ਹ ਪੁਲਿਸ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਪੰਜਾਬ ਪੁਲਿਸ ਦੇ ਘੇਰੇ ਵਿੱਚੋਂ ਕੱਢ ਕੇ ਚੰਡੀਗੜ੍ਹ ਦੇ ਸੈਕਟਰ 3 ਦੇ ਥਾਣੇ 'ਚ ਲੈ ਜਾਂਦੀ ਹੈ, ਜਿੱਥੇ ਕਿ ਉਸ ਨੂੰ ਰੱਖਿਆ ਜਾਂਦਾ ਹੈ। ਤੇ ਪੰਜਾਬ ਪੁਲਿਸ ਵੀ ਮਗਰ ਮਗਰ ਉਹਨਾਂ ਦਾ ਪਿੱਛਾ ਕਰਦੀ ਹੋਈ ਸੈਕਟਰ 3 ਦੇ ਥਾਣੇ 'ਚ ਪਹੁੰਚ ਜਾਂਦੀ ਹੈ। ਥਾਣੇ ਦੇ ਵਿੱਚ ਮੀਡੀਆ ਰਿਪੋਰਟਾਂ ਜਿਸ ਤਰ੍ਹਾਂ ਦੀਆਂ ਆ ਰਹੀਆਂ ਕਿ ਪੂਰੀ ਰਾਤ ਕਰੀਬ 200 ਦੇ ਕਰੀਬ ਪੰਜਾਬ ਪੁਲਿਸ ਦਾ ਅਫਸਰ ਤੇ ਜਵਾਨ ਜਿਹੜੇ ਨੇ, ਉਹ ਚੰਡੀਗੜ੍ਹ 3 ਸੈਕਟਰ ਦੇ ਥਾਣੇ ਨੂੰ ਇੱਕ ਤਰ੍ਹਾਂ ਦਾ ਉਹਨਾਂ ਨੇ ਘੇਰਾਬੰਦੀ ਕਰਕੇ ਰੱਖੀ ਸੀ ਕਿ ਜਿਵੇਂ ਹੀ ਚਤੁਰਵੇਦੀ ਬਾਹਰ ਆਏਗਾ ਤੇ ਉਹ ਉਸ ਨੂੰ ਗ੍ਰਿਫਤਾਰ ਕਰ ਲੈਣਗੇ। ਪਰ ਚਤੁਰਵੇਦੀ ਦੀਆਂ ਚਤੁਰਾਈਆਂ ਨੇ ਇਹਦੇ ਅੱਗੇ ਪੰਜਾਬ ਪੁਲਿਸ ਵੀ ਲਾਚਾਰ ਨਜ਼ਰ ਆਈ ਤੇ ਪੰਜਾਬ ਸਰਕਾਰ ਵੀ ਇੱਕ ਤਰ੍ਹਾਂ ਲਾਚਾਰ ਨਜ਼ਰ ਆਈ। ਸੋ ਪੰਜਾਬ ਪੁਲਿਸ ਕੋਲ ਦਾਅ ਇਹ ਸੀ ਕਿ ਉਹ ਹਾਈ ਕੋਰਟ ਪਹੁੰਚਦੀ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਦੇ ਲਈ। ਇਸੇ ਦੌਰਾਨ ਚਤੁਰਵੇਦੀ ਦੇ ਵਕੀਲ ਵੀ ਹਾਈ ਕੋਰਟ ਪਹੁੰਚ ਗਏ। ਉਹਨਾਂ ਨੇ ਐਂਟੀਸਪੇਟਰੀ ਬੇਲ ਦੀ ਮੰਗ ਕੀਤੀ ਤੇ ਕਿਹਾ ਕਿ ਜੇ ਪੰਜਾਬ ਪੁਲਿਸ ਚਤੁਰਵੇਦੀ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਤਾਂ ਉਸ ਨੂੰ 10 ਦਿਨ ਦਾ ਅਗਾਊਂ ਨੋਟਿਸ ਦਿੱਤਾ ਜਾਵੇ। ਸੋ ਇਹ ਦੋਹੇ ਧਿਰਾਂ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਗਈਆਂ। ਪਰ ਇਸ ਦੌਰਾਨ ਜਿਹੜੀ ਇੱਕ ਹੋਰ ਰੌਚਕ ਗੱਲ ਹੈ, ਹੁਣ ਸਵਾਲ ਇਹ ਹੈ ਕਿ ਜਦੋਂ ਚਤੁਰਵੇਦੀ ਨੇ ਜਿਹੜਾ ਦਾਅਵਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਨੇ ਉਸ ਦਾ ਪਰਚਾ ਪ੍ਰਪੋਜ਼ ਕੀਤਾ ਹੈ ਤੇ ਉਸ ਦੇ ਸਾਈਨ ਜਿਹੜੇ ਹੈ ਉਹ ਕੀਤੇ ਹੈ, ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿੰਦੇ ਨੇ ਕਿ ਇਹ ਦਸਤਖਤ ਜਾਅਲੀ ਹਨ। ਤਾਂ ਆਮ ਆਦਮੀ ਪਾਰਟੀ ਜਿਹੜੀ ਹੈ, ਇਸ ਦੀ ਸ਼ਿਕਾਇਤ, ਕਿਉਂਕਿ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਪੈਂਦੀ ਹੈ, ਇਹ ਘਟਨਾ ਚੰਡੀਗੜ੍ਹ ਦੀ ਹੋਈ ਹੈ, ਤੇ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕਿਉਂ ਨਹੀਂ ਕੀਤੀ? ਤੇ ਦੂਜਾ ਸਵਾਲ ਇਹ ਹੈ ਕਿ ਚਤੁਰਵੇਦੀ ਸਾਹਿਬ ਇੰਨੇ ਵੀਵੀਆਈਪੀ ਕਦੋਂ ਤੋਂ ਹੋ ਗਏ ਕਿ ਡੀਜੀਪੀ ਸਾਹਿਬ ਦੇ ਨਾਮ ਵਾਲੀ ਜਿਹੜੀ ਲਾਲ ਬੱਤੀ ਵਾਲੀ ਗੱਡੀ ਹੈ ਉਹਨਾਂ ਨੂੰ ਲੈ ਕੇ ਜਾਏ? ਤੇ ਚੰਡੀਗੜ੍ਹ ਦੀਆਂ ਹਜ਼ਾਰਾਂ ਸ਼ਿਕਾਇਤਾਂ ਜਿਹੜੀਆਂ ਪੁਲਿਸ ਦੀਆਂ ਪਈਆਂ ਹੁੰਦੀਆਂ ਤੇ ਉਹਨਾਂ ਦੇ ਉੱਤੇ ਤਾਂ ਕਾਰਵਾਈ ਨਹੀਂ ਹੁੰਦੀ। ਇਸ ਦੀ ਇੱਕ ਤਾਜ਼ਾ ਮਿਸਾਲ ਜਿਹੜੀ ਹੈ, ਸੀਨੀਅਰ ਆਈਪੀਐਸ ਅਫਸਰ ਪੂਰਨ ਕੁਮਾਰ ਦੀ ਮੌਤ ਤੋਂ ਬਾਅਦ ਐਫਆਈਆਰ ਦਰਜ ਕਰਾਉਣ ਨੂੰ 3 ਦਿਨ ਲੱਗ ਗਏ ਸੀਗੇ। ਸੋ ਚੰਡੀਗੜ੍ਹ ਪੁਲਿਸ ਜਿਹੜੀ ਹੈ ਇੰਨੀ ਓਵਰ ਰਿਐਕਟ ਕਿਉਂ ਕਰ ਰਹੀ ਹੈ? ਸੋ ਇੱਕ ਤਰ੍ਹਾਂ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦਾ ਮਾਮਲਾ ਫਸਿਆ ਹੋਇਆ ਹੈ। ਕੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜਿਹੜੇ ਦੋਸ਼ ਲਗਾ ਰਹੇ ਨੇ ਉਹ ਸੱਚ ਨੇ ਕਿ ਚਤੁਰਵੇਦੀ ਦੇ ਪਿੱਛੇ ਭਾਰਤੀ ਜਨਤਾ ਪਾਰਟੀ ਹੈ? ਭਾਰਤੀ ਜਨਤਾ ਪਾਰਟੀ ਚਤੁਰਵੇਦੀ ਦੇ ਰਾਹੀਂ ਇੱਕ ਗੇਮ ਖੇਲ ਰਹੀ ਹੈ। ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਉੱਤੇ ਆਪਰੇਸ਼ਨ ਕਮਲਮ ਕਰਨ ਦੇ ਇਲਜ਼ਾਮ ਲਾ ਚੁੱਕੀ ਹੈ, ਪਰ ਉਹ ਇਲਜ਼ਾਮ ਹੀ ਰਹੇ, ਉਹਨਾਂ ਦੀ ਕੋਈ ਜਾਂਚ ਨਹੀਂ ਸਾਹਮਣੇ ਆਈ ਜਾਂ ਕੋਈ ਪੰਜਾਬ ਸਰਕਾਰ ਜਾਂ ਪੰਜਾਬ ਦੀਆਂ ਏਜੰਸੀਆਂ ਵੱਲੋਂ ਕੋਈ ਕਾਰਵਾਈ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ। ਸੋ ਹੁਣ ਵੀ ਜਦੋਂ ਦੋਸ਼ ਤਾਂ ਲਾ ਰਹੇ ਨੇ, ਪਰ ਚੰਡੀਗੜ੍ਹ 'ਚ ਪਰਚਾ ਕਿਉਂ ਨਹੀਂ ਕਰਵਾ ਰਹੇ, ਇਹ ਇੱਕ ਸਵਾਲ ਹੈ। ਖੈਰ, ਦੋਵੇਂ ਧਿਰਾਂ ਹਾਈ ਕੋਰਟ ਪਹੁੰਚ ਗਈਆਂ ਨੇ, ਪਰ ਇਹ ਮਾਮਲਾ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਨਾਲ ਨਾਲ ਹੁਣ ਪੰਜਾਬ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਤੇ ਕੇਂਦਰੀ ਸੱਤਾਧਾਰੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਵੀ ਬਣ ਗਿਆ। ਸੋ ਕੀ ਨਤੀਜਾ ਨਿਕਲਦਾ, ਕਾਨੂੰਨੀ ਟਰੈਕ ਤੇ ਜਾਂਦੇ ਜਾਂਦੇ ਕਿਹੜੀ ਧਿਰ ਕਿਸ ਨੂੰ ਘੇਰੇਗੀ ਜਾਂ ਕਿਸ ਨੂੰ ਜਿੱਤ ਮਿਲੇਗੀ, ਕਿਸ ਨੂੰ ਹਾਰ ਮਿਲੇਗੀ, ਇਹ ਕੁਝ ਸਮੇਂ ਦੇ ਵਿੱਚ ਪਤਾ ਲੱਗੇਗਾ।